ਤੁਸੀਂ ਆਲੂ ਧਰਤੀ 'ਚ ਦੱਬੇਗਾ ਤੁਸੀਂ ਹੁਣ ਕੱਢੀ ਜਾਓ ਕਲਾ ਕਲਾ ਤੁਸੀਂ ਜਦੋਂ ਸਰਪੀ ਕਰਨੀ ਸੀ ਉਹ ਤੇ।
ਬੀਜਿਆ ਤਾਂ ਚੰਗੀ ਆ। ਗੁੱਲੀ ਡੰਡਾ ਕਰੀਏ, ਸਪਰੇਅ ਕਰੀਏ ਗੁੱਲੀ ਡੰਡੇ ਵਾਲੀ। ਉਹ ਆਪਣਾ ਪਾਰਟੀ ਐ ਬੈਠਾ ਲੱਗਦਾ। ਉਹ ਕਿਵੇਂ ਸ਼ੇਰ ਬੱਗੇ ਤੇ ਬਹਿ ਗਿਆ? ਮੈਂ ਤੈਨੂੰ ਘਰੇ ਭਾਲੀ ਜਾਨਾਗਾ।
ਕਿਵੇਂ ਸੀ ਚਾਚਾ?
ਉਹ ਨਾਲੇ ਤਾਂ ਮੈਂ ਜੀ ਸੰਗਲ ਟਰਾਲੀ ਸੀ ਸੰਗਲ।
ਹਾਂ।
ਤੇ ਨਾਲੇ ਆਪਾਂ ਉਹ ਕਰਨਾ ਸੀਗਾ, ਗੁੱਲੀ ਡੰਡੇ ਵਾਲੀ ਤਾਂ ਕਿ ਸਪਰੇਅ ਕਰਨੀ ਸੀ।
ਅੱਛਾ।
ਤੇ
ਚਾਚਾ ਮੈਨੂੰ ਐ ਗੱਲ ਦੱਸ ਯਾਰ, ਫਿਰ ਗੁੱਲੀ ਡੰਡਾ ਬੀਜਿਆ ਕਾ ਤੁਸੀਂ ਜਦੋਂ ਸਰਪੀ ਕਰਨੀ ਸੀ ਉਹ ਤੇ?
ਤੈਨੂੰ ਇੰਨਾ ਵੀ ਨਹੀਂ ਪਤਾ ਗੁੱਲੀ ਡੰਡਾ ਬੀਜਦੇ ਹੁੰਦੇ ਨੇ?
ਹੋਰ
ਗੁੱਲੀ ਡੰਡਾ ਆਪੇ ਹੋ ਜਾਂਦਾ ਕਣਕ ਦੇ ਵਿੱਚ, ਉਦੋਂ ਬਾਅਦ ਤੇ ਸਪਰੇਅ ਕਰਨੀ ਪੈਂਦੀ ਹੈ।
ਆਪੇ ਕਿਵੇਂ ਹੋਈ? ਊਈਂ ਮਰੀ ਜਾਂਦਾ ਚਾਚਾ ਯਾਰ, ਆਪੇ ਕੋਈ ਚੀਜ਼ ਹੋਈ ਹੈ ਕਦੇ?
ਤੇ ਨਾਲੇ ਮੇਰੀ ਗੱਲ ਸੁਣ ਸ਼ੇਰ ਬੱਗਿਆ, ਚਾਰ ਦਿਨ ਹੁਣ ਮਦਦ ਲਵਾ ਕੇ ਜਾ ਚਾਚੇ ਦੀ।
ਕੀ?
ਤੇ ਆਪਾਂ ਨਾ ਅਹ ਕਰਕੇ ਆਲੂ ਵਾਲੀ ਬੱਲ ਵੱਢਣੀ ਹੈ।
ਚਾਚਾ ਆਲੂ ਵਾਲੀ ਆਲੂਆਂ ਦੀ ਕਦੇ ਬੱਲ ਹੁੰਦੀ ਹੈ ਯਾਰ?
ਓਏ
ਕੋਨੇ ਹੁੰਦੇ ਆਲੂ, ਅਸੀਂ ਤਾਂ ਰੋਜ਼ ਖਾਂਦੇ ਆ ਉੱਥੇ ਬਠਿੰਡੇ।
ਉਹ ਖਾਣੇ ਤਾਂ ਰੋਜ਼ ਖਾਣੇ ਤਾਂ ਭਈਏ ਵੀ ਬਥੇਰੇ ਨੇ, ਸਾਰਿਆਂ ਨਾਲੋਂ ਵੱਧ ਭਈਆ ਖਾਂਦਾ ਹੈ।
ਅਸੀਂ ਅਸੀਂ ਚਿਕਨ ਆਲੂ ਰੋਜ਼ ਬਣਾਉਣੇ ਆ।
ਮੇਰੀ ਗੱਲ ਸੁਣ, ਆਲੂ ਪਹਿਲਾਂ ਧਰਤੀ ਚ ਹੁੰਦਾ, ਉਹਦੇ ਬੱਲ ਉੱਗਦੀ ਹੈ, ਉਹ ਬੱਲ ਵੱਢਣੀ ਪੈਂਦੀ ਹੈ।
ਊਈਂ ਮਰੀ ਜਾਂਦਾ ਚਾਚਾ ਫਿਰ ਯਾਰ ਤੁਸੀਂ ਆਲੂ ਧਰਤੀ 'ਚ ਦੱਬੇਗਾ ਤੁਸੀਂ ਹੁਣ ਕੱਢੀ ਜਾਓ ਕਲਾ ਕਲਾ ਆਲੂ ਕਰਕੇ।
ਤੇਰੀਆਂ ਮੈਨੂੰ ਤਾਂ ਲੱਗਦਾ ਕਿਹੜੀਆਂ ਬੀਏ ਐਮਏ, ਆਈ ਮੀਨ ਨਹੀਂ ਕਹਿੰਦੇ ਬੀਏ ਕਿ ਬੀਏ ਐਮਏ।
ਫਿਰ ਪੜ੍ਹਦੇ ਆ ਚਾਚਾ ਯਾਰ, ਹੁਣ ਪੜ੍ਹ ਪੜ੍ਹ ਕੇ ਸਾਡੀ ਨਿਗਾਹ ਘਟ ਰਹੀ ਆ, ਤੁਸੀਂ ਤਾਂ ਊਈਂ ਉਜੜੀਆਂ ਖੱਲਾਂ 'ਚ ਹੱਥ ਮਾਰੀ ਜਾਂਦੇ ਰਹਿੰਦੇ ਹੋ।
ਤੇ ਨਾਲੇ ਮੇਰੀ ਗੱਲ ਸੁਣ, ਤੜਕੇ ਨਾ ਬੈਂਕ ਤੇ ਚੱਲੀ ਸ਼ੇਰ ਕੇ ਮੈਂ ਨਾਲ, ਉਹ ਮੈਨੂੰ ਬੌਚਰ ਪੋਚਰ ਕੀ ਕਹਿੰਦੇ ਉਹਨੂੰ, ਉਹ ਭਰਨਾ ਨਹੀਂ ਆਉਂਦਾ।
ਬਾਕਸਰ ਕਹਿੰਦੇ ਆ ਹੁੰਦੇ ਆ ਚਾਚਾ ਯਾਰ ਉਹਨੂੰ।
ਮੈਂ ਉਹ ਫਿਰ ਉਹ ਸਾਨੂੰ ਆਪਾਂ ਨੂੰ ਕੀ ਪਤਾ, ਇੱਥੇ ਖੇਤੀ ਵਾਲੇ ਆ।
ਊਈਂ ਮਰੀ ਜਾਂਦੇ ਹੋ ਆਪਦੀਆਂ ਜੀ।
ਤੇ ਨਾਲੇ ਤੂੰ ਘਰੇ ਕੰਮ ਧੰਦਾ ਕਰਾਇਆ ਕਰ ਹੁਣ, ਆ ਮੋਬਾਈਲਾਂ 'ਚ ਕੁਛ ਨਹੀਂ ਰੱਖਿਆ।
ਚਾਚਾ ਚਾਚਾ ਗੱਲ ਸੁਣ ਲੈ, ਇੱਥੇ ਤਾਂ ਪੜ੍ਹਾਈ ਆਉਂਦੀ ਆ, ਹੁਣ ਮੈਡਮ ਦਾ ਮੈਸੇਜ ਆਇਆ ਪਿਆਗਾ, ਕੱਲ ਨੂੰ ਤੜਕੇ ਛੇ ਵਜੇ ਜਾਣਾ, ਪੇਪਰ ਆ ਹੁਣ ਮੇਰਾ। ਤੂੰ ਆਖੀ ਨਾ ਬੈਂਕ 'ਚ ਜਾਣਾ। ਚਾਚਾ ਚਾਚਾ ਮੇਰੀ ਗੱਲ ਸੁਣ ਲੈ, ਮੈਂ ਇੱਥੇ ਆਉਣਾ ਹੁਣ ਦੋ ਦਿਨ ਆਰਾਮ ਕਰਨ ਵਾਸਤੇ, ਤੂੰ ਤਾਂ ਖੂਨ ਪੀ ਲਿਆ ਮੇਰਾ।
ਪੇਪਰ ਤੂੰ ਤੂੰ ਮੈਨੂੰ ਤੂੰ ਮੈਨੂੰ ਐਵੇਂ ਨਾ ਅਨਪੜ੍ਹ ਕਰਕੇ ਹੋਣਾ ਕਰ। ਛੁੱਟੀਆਂ ਮਿਲਣੀਆਂ ਤੈਨੂੰ ਤੇ ਪੇਪਰ ਕਿਹੜਾ ਗਾ?
ਉਹ ਚਾਚਾ ਯਾਰ ਕੈਂਸਲ ਹੋ ਗਈਆਂ ਯਾਰ ਮੇਰੀਆਂ ਤਾਂ ਹੁਣੀ ਕੈਂਸਲ ਹੋਈਆਂ, ਹੁਣ ਫੋਨ ਹੋ ਗਈਆਂ,
ਟੈਨਸ਼ਨ ਹੋ ਗਿਆ ਕਾਹ ਤਾਂ ਛੁੱਟੀਆਂ ਨੇ ਤੈਨੂੰ।
ਕੈਂਸਲ ਹੋ ਗਈਆਂ ਯਾਰ ਚਾਚਾ, ਮੈਡਮ ਦਾ ਮੈਸੇਜ ਆ ਗਿਆ ਕੱਲ ਨੂੰ ਪੇਪਰ ਆ ਮੇਰਾ।
ਆ ਬੱਚ ਕੱਲਾ ਫੋਨਾਂ ਜੋਗਰੀ ਰਹਿ ਗਏ ਤੁਸੀਂ ਤਾਂ ਹਨਾ।
ਚਾਚਾ ਫੋਨ ਨੂੰ ਨਾ ਇਹ ਕਿਹਾ ਕਰੇ ਯਾਰ ਤੂੰ, ਫੋਨ ਤੇ ਪਤਾ ਕਿੰਨਾ ਕੰਮ ਦਾ ਇਹ, ਤੁਹਾਨੂੰ ਅਨਪੜ੍ਹਾਂ ਨੂੰ ਕੀ ਪਤਾ, ਉਹੀ ਮਰੀ ਜਾਂਦੇ ਰਹਿਣੇ ਹੋ।
ਤੜਕੇ ਤੜਕੇ ਮੇਰੀ ਤਾਂ ਟੱਟੂ ਆਪਦੀ ਦੱਬੀ ਜਾਂਦਾ ਗਾ। ਤੜਕੇ ਮੇਰਾ ਬੱਲ ਬੜਾ ਦੋ ਤਿੰਨ ਮੈਂ ਹੋਰ ਪੁੱਛਣ ਤੇਰੇ ਵਰਗੇ ਹੇਰ ਵਗੇ।
ਚਾਚਾ ਯਾਰ ਉਹੀ ਮਰੀ ਜਾਂਦਾ ਯਾਰ, ਮੱਥੋਂ ਨੀ ਕੰਮ ਧੰਦੇ ਹੁੰਦੇ ਹੈਗੇ। ਮੈਂ ਤਾਂ ਪੜ੍ਹ ਪੜ੍ਹ ਕੇ ਮੈਂ ਤਾਂ ਉਹਦੀ ਨਿਗਾਹ ਘਟਾ ਲਈ, ਦਸ ਕੀ ਮਰਾਉਂ ਹੱਥ ਤੇ ਦੋ ਮਰਾਉਂ।
ਬੱਚਾ ਜੁੰਡੇ ਖਾਣ ਵਾਲੇ ਰਹਿ ਗਏ ਤੁਸੀਂ।
ਊਈਂ ਪਹਿਲਾਂ
ਹਾਂ, ਕੁਛ ਨਹੀਂ ਛੋਟੇ ਪੱਲੇ ਹੈਗਾ, ਮੈਂ ਤੈਨੂੰ ਦੱਸਾਂ ਕੁਛ ਨਹੀਂ।
ਊਈਂ ਪਹਿਲਾਂ ਆਲੂ ਦੱਬੀ ਜਾਣਗੇ ਫਿਰ ਕੱਢੀ ਜਾਓ,
ਕਿਹੜੀਆਂ ਪੜ੍ਹਾਈਆਂ ਤੁਹਾਡੀਆਂ? ਅਸੀਂ ਤਾਂ ਕ- ਮਿੱਟੀ ਨਾਲ ਮਿੱਟੀ ਹੋਏ ਰਹਿੰਦੇ ਆ।
ਊਈਂ ਮਰੀ ਜਾਂਦਾ ਆਪਦੀ।
ਚੰਗੀਆਂ ਪੈਂਟਾਂ ਸ਼ਰਟਾਂ, ਚੰਗੀਆਂ ਚੈਨੀਆਂ ਵੀ ਆ। ਲੈ ਕਿੱਥੇ ਦੇਖ ਚੈਨੀ ਪਾਈ।
ਫਿਰ ਚਾਚਾ ਯਾਰ ਤੂੰ ਚੈਨੀ ਤੋਂ ਕੀ ਲੈਣਾ ਯਾਰ, ਊਈਂ ਮਰੀ ਜਾਂਦਾ ਆਪਦੀ।
ਤਿੰਨ ਮਾਰੂ ਖੁੰਡੇ ਮੈਂ ਇੱਥੇ ਜੋਗਰੀ ਰਹਿ ਗਏ, ਕਰ ਲੀਆਂ ਕਮਾਈਆਂ। ਆ ਪੀੜ੍ਹੀ ਤਾਂ ਗਈ ਜਮਾ ਖਤਮ ਹੈ। ਮੋਬਾਈਲਾਂ ਇਹ ਪੱਚੀ ਮੇਸ਼ ਕਰਕੇ ਰੱਖਤੀ ਇੰਨਾ ਆਏ ਮੂੰਹ ਚੱਕੀ ਪਈ ਮੂਹਰੇ ਕੋਈ ਗੱਡੀ ਵੱਜੇ, ਮੋਬਾਈਲ ਚ ਨਿਗਾ ਆਏ, ਮੋਬਾਈਲ ਚ ਨਿਗਾ। ਦੁੱਧ ਚੋਲੇ।